ਖਾਨਾਂ ਦੀ ਮਜਬੂਰੀ ਆ ਕਣਕ ਦੀ ਜਿਹੜੀ ਬੱਤਰ ਲੰਘ ਰਹੀ ਹੈ ਤੇ ਇਹਨਾਂ ਨੇ ਇਹ ਇੱਕ ਹਫ਼ਤੇ ਦਾ ਬਕਾਇਦਾ ਟਾਈਮ ਦਿੱਤਾ ਸੀਗਾ ਵੀਡੀਓ ਬਣਾ ਕੇ ਬਕਾਇਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ ਵੀ ਕੋਈ ਬੈਲਰ ਭੇਜੋ ਸਾਡੇ ਪਿੰਡ ਚ ਕੋਈ ਪਰਾਲੀ ਚੱਕਣ ਦਾ ਹੱਲ ਕਰ ਲੋ ਨਹੀਂ ਸਾਡੇ ਕੋਲੇ ਕੋਈ ਹੱਲ ਨਹੀਂ ਇਹਦਾ ਵੀ ਅਸੀਂ ਇਹਨੂੰ ਜਿਹੜੇ ਹੀ ਉੱਪਰ ਲਈ ਲੇਦਾਂਗੇ ਉਹਨੂੰ ਅੱਗ ਲਾਵਾਂਗੇ। ਧਰਮ ਮੁਰਦਾਬ ਮੁਰਦਾਬ ਅੱਲਾਹੂ ਅਕਬਰ ਮੁਰਦਾਬ ਉਹ ਸੁਪਰ ਸ਼ਾਸਨ ਆ ਗਿਆ ਅੱਗ ਬੁਝਾਉਣ ਵਾਸਤੇ ਵੀ ਅਸੀਂ ਅੱਗ ਬੁਝਾਉਨੇ ਆ ਅਸੀਂ ਕਿਹਾ ਵੀ ਸਾਡੀ ਮਜਬੂਰੀ ਆ ਵੀਰ ਜੀ ਵੀ ਸਾਨੂੰ ਅੱਗ ਲਾਉਣੀ ਪਊਗੀ ਵੀ ਨਹੀਂ ਸਾਨੂੰ ਇਹਦਾ ਕੀ ਹੱਲ ਦੱਸੋ ਵੀ ਕੀ ਹੱਲ ਲੱਭੀ ਇਹਦਾ ਉਹ ਨੀ ਪ੍ਰਾਲੀ ਦਾ ਹੱਲ ਕੀਤਾ ਜਾਵੇ ਹੱਲ ਕੀਤਾ ਜਾਵੇ ਨਾ ਤਾਂ ਇਹ ਕੋਈ ਗੱਲ ਨਵੇੜ ਦੇ ਨੇ ਇਹ ਤਾਂ ਮਤਲਬ ਆਗੇ ਵੀ ਪਰਚਾ ਪਾਵਾਂਗੇ ਪਰਚੇ ਪਾਉਣ ਵਾਸਤੇ ਆਏ ਨੇ ਪਰਚਾ ਹੁਣ ਕਿਸਾਨ ਦੀ ਪਹਿਲੀ ਫਸਲ ਘਟ ਹੋ ਰਹੀ ਆ ਮਾਰ ਪੈ ਰਹੀ ਆ ਖੇਤਾਂ ਪਰਚਾਂ ਦੀ ਮਾਰ ਕਿੱਥੋਂ ਚੱਲੂ ਤੁਸੀਂ ਆਪਦੀ ਇੱਥੇ ਜਿਹੜੇ ਮਸ਼ੀਨਾਂ ਨੇ ਕੋਈ ਵੀ ਮਸ਼ੀਨਰੀ ਸਾਡੇ ਭੇਜੋ ਅਸੀਂ ਤਿਆਰਾਂਗੇ ਆਪਦੀ ਵੰਡਾ ਵਨ ਵਨ ਲੈ ਜਾਏ ਮਸ਼ੀਨਰੀ ਆ ਪਰ ਇਹ ਪੁਲ ਸੁਪਰੀਸਾ ਉਹਨਾਂ ਦੇ ਕਹਿਣ ਤੇ ਤਾਂ ਆ ਜਾਂਦਾ ਪਰ ਸਾਡੀ ਗੱਲਬਾਤ ਨੂੰ ਸਹਿਮਤ ਨਹੀਂ ਹੋ ਰਿਹਾ ਜਗਾ ਬਦਲ ਨਾ ਕੀਤਾ ਜਾਵੇ ਨਾ ਕੀਤਾ ਜਾਵੇ ਕਿਸਾਨਾਂ ਦਾ ਇਕੱਠੇ ਹੋਏ ਸੀ ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਆਂ ਵੀ ਇਸ ਡਬਲ 警告 ਦਾ ਖਿਆਲ ਰੱਖੋ ਜੀ ਸਾਰਾ ਪਿੰਡੀ ਲਾਊਗਾ ਫਿਰ ਪਰਚੇ ਕਿੰਨੇ ਆ ਕਿ ਉਹਨੂੰ ਜੇਲ੍ਹਾਂ ਕਰਨਗੇ ਇਹ ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਕਿਸਾਨਾਂ ਦਾ ਮੁੰਡਾ ਫੇ ਕਿਸਾਨਾਂ ਨੂੰ ਕੋਈ ਹੱਲ ਕਰਕੇ ਤਾਂ ਦੇਵੇ ਜੀਰੀ ਨੇ ਸਾਨੂੰ ਇੰਨਾ ਘਾਟਾ ਦਿਖਾਇਆ 20 22 22 ਮਣ ਪੱਕੀ ਜੀਰੀ ਸਾਡੀ ਘਾਟ ਨਿਕਲੀ ਆ ਮੂਹਰੇ ਕੜਕ ਨਹੀਂ ਵਿਜ ਰਹੀ ਫੇਰ ਇਹ ਸਰਕਾਰ ਪੰਜਾਬ ਸਰਕਾਰ ਨੂੰ ਆਏ ਨਹੀਂ ਦੀਂਦਾ ਵੀ ਇਹ ਕਿਸਾਨਾਂ ਦਾ ਹੱਲ ਕਰਾਂਵੇਂ ਕੋਈ ਇਹ ਜਿਹੜੇ ਕਿਸਾਨ ਨੇ ਇੱਕ ਅੰਨਦਾਤਾ ਦਾ ਇਹਨਾਂ ਨੂੰ ਰਤਵਾ ਦਿੱਤਾ ਹੋਇਆ ਸੀ ਵੀ ਅੰਨਦਾਤਾ ਜਾਂ ਅੰਨਦਾਤਾ ਖੇਤਾਂ 'ਚ ਤੇ ਸੜਕਾਂ 'ਤੇ ਰੋਲਦਾ ਹੈਗਾ। ਖੇਤੀਬਾੜੀ ਵਿਭਾਗ ਕੋਲੇ ਕੋਈ ਹੱਲ ਨਹੀਂ। ਖੇਤੀਬਾੜੀ ਵਿਭਾਗ ਤਾਂ ਉਦੋਂ ਆਉਂਦਾ ਜਦੋਂ ਅਸੀਂ ਸਾਡੇ ਤੇ ਕੋਈ ਬਿਫਤਾ ਪੈਂਦੀ ਆ ਉਦੋਂ ਸਾਨੂੰ ਦੱਬਣ ਵਾਸਤੇ ਆ ਜਾਂਦਾ। ਕਵਲ ਵਰਨਿੰਗ ਨਾ ਕਰੋ ਜੀ। ਇਹਦੀਆਂ ਗੰਢਾਂ ਬਣਾਓ, ਢੇਲਜ ਬਣਾਓ ਜਾਂ ਸੁਪਰ ਸੀਟਰ, ਹੈਪੀ ਸੀਟਰ ਨਾਲ ਵਜਾਈ ਕਰੋ। ਬਣਿਆ ਉਹ ਕਿਸਾਨਾਂ ਵਾਸਤੇ ਆ ਪਰ ਮਦਦ ਉਹ ਕਾਰਪੋਰੇਟਾਂ ਦੀ ਉੱਪਰਲੇ ਵਪਾਰੀਆਂ ਦੀ ਇਹਨਾਂ ਏਜੰਟਾਂ ਦੀ ਮਦਦ ਕਰ ਰਹੀ ਹੈ ਉਹ ਕੋਈ ਖੇਤੀਬਾੜੀ ਵਿਭਾਗ ਸਾਡੇ ਵਾਸਤੇ ਨਹੀਂ ਮਾਹੌਲ ਤਾਂ ਇਹ ਹੈ ਜੀ ਕਿਸਾਨਾਂ ਦੀ ਮਜਬੂਰੀ ਆ ਕਣਕ ਦੀ ਜਿਹੜੀ ਬੱਤਰ ਲੰਘ ਰਹੀ ਹੈ ਤੇ ਇਹਨਾਂ ਨੇ ਇਹ ਇੱਕ ਹਫ਼ਤੇ ਦਾ ਬਕਾਇਦਾ ਟਾਈਮ ਦਿੱਤਾ ਸੀਗਾ ਵੀਡੀਓ ਬਣਾ ਕੇ ਬਕਾਇਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ ਵੀ ਕੋਈ ਬੈਲਰ ਭੇਜ ਦਿਓ ਸਾਡੇ ਪਿੰਡ ਚ ਕੋਈ ਪਰਾਲੀ ਚੱਕਣ ਦਾ ਹੱਲ ਕਰ ਲਓ ਨਹੀਂ ਸਾਡੇ ਕੋਲੇ ਕੋਈ ਹੱਲ ਨਹੀਂ ਇਹਦਾ ਵੀ ਅਸੀਂ ਇਹਨੂੰ ਜਿਹੜਾ ਹੀ ਉੱਪਰ ਲਈ ਲੇਦਾਂਗੇ ਉਹਨੂੰ ਅੱਗ ਲਾਵਾਂਗੇ ਕੋਈ ਖਰਚੇ ਨਹੀਂ ਵੱਡੇ ਹੋਏ ਤੁਸੀਂ ਦੇਖ ਸਕਦੇ ਹੋ ਸਿਰਫ ਲੇਦਾਂ ਨੂੰ ਅੱਗ ਲੱਗੀ ਹੋਈ ਹੈ ਪੁਲਿਸ ਕੀ ਕਰੀ ਹੈ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ ਪੁਲਿਸ ਤਾਂ ਹੁਣ ਨਾ ਤਾਂ ਇਹ ਕੋਈ ਗੱਲ ਨਿਵੇੜਦੇ ਨੇ ਇਹ ਤਾਂ ਮਤਲਬ ਆਗੇ ਵੀ ਪਰਚਾ ਪਾਵਾਂਗੇ ਪਰਚੇ ਪਾਉਣ ਵਾਸਤੇ ਆਏ ਨੇ ਪਰਚਾ ਹੁਣ ਕਿਸਾਨ ਦੀ ਪਹਿਲੀ ਫਸਲ ਘਟ ਹੋ ਰਹੀ ਆ ਮਾਰ ਪੈ ਰਹੀ ਆ ਕਿਸਾਨ ਪਰਚੇ ਦੀ ਮਾਰ ਕਿੱਥੋਂ ਚੱਲੂ ਬਾਕੀ ਫਿਰ ਸਾਰਾ ਪਿੰਡ ਹੀ ਲਾਊਗਾ ਫਿਰ ਪਰਚੇ ਕਿੰਨੇ ਹਨ ਉਹਨੂੰ ਜੇਲ੍ਹਾਂ ਕਰਨਗੇ ਇਹ ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਕਿਸਾਨਾਂ ਦਾ ਮੁੰਡਾ ਫੇ ਕਿਸਾਨਾਂ ਨੂੰ ਕੋਈ ਹੱਲ ਕਰਕੇ ਤਾਂ ਦੇਵੇ ਇੱਕ ਪਾਸੇ ਉਹ ਕਿਸਾਨਾਂ ਦਾ ਹਮੇਤੀ ਬਣਦਾ ਖੁਦ ਬੋਲ ਰਿਹਾ ਵੀ ਦਿੱਲੀ ਪੈਪਰ ਆਹੀ ਨਹੀਂ ਧੂਆਂ ਜਾਂਦਾ ਫਿਰ ਜਦੋਂ ਉਹ ਬੋਲ ਥੱਕਦਾ ਫਿਰ ਕਿਸਾਨਾਂ ਨੂੰ ਕੋਈ ਥੋੜੀ ਬਹੁਤ ਕੋਈ ਰਾਇਤ ਕੋਈ ਮਸ਼ੀਨਰੀ ਕੋਈ ਹੋਰ ਪ੍ਰਬੰਧ ਕਰਕੇ ਦੇਵੇ ਨਾ ਅੱਗ ਲਾਉਣ ਕਿਸਾਨ ਖੇਤੀਬਾੜੀ ਵਿਭਾਗ ਦੇ ਰਿਹਾ ਕੋਈ ਮਸ਼ੀਨਾਂ ਵਗੈਰਾ ਤੁਹਾਨੂੰ ਖੇਤੀਬਾੜੀ ਵਿਭਾਗ ਕੋਲੇ ਕੋਈ ਹੱਲ ਨਹੀਂ ਖੇਤੀਬਾੜੀ ਵਿਭਾਗ ਤਾਂ ਉਦੋਂ ਆਉਂਦਾ ਜਦੋਂ ਅਸੀਂ ਸਾਡੇ ਤੇ ਕੋਈ ਬਿਫਤਾ ਪੈਂਦੀ ਆ ਉਦੋਂ ਸਾਨੂੰ ਦੱਬਣ ਵਾਸਤੇ ਆ ਜਾਂਦਾ ਅਸੀਂ ਖੁਦ ਖੇਤੀਬਾੜੀ ਵਿਭਾਗ ਨੂੰ ਨਕਲੀ ਦਵਾਈ ਫੜਾਈ ਤੀ ਸੰਗਰੂਰ ਤੋਂ ਕੋਈ ਕਾਰਵਾਈ ਨਹੀਂ ਕਰੀ ਹੈਗੀ ਜਦੋਂ ਕਿਸਾਨ ਦੀ ਵਾਰੀ ਆਉਂਦੀ ਹੈ ਉਹਦੀ ਇਹ ਖੇਤੀਬਾੜੀ ਵਿਭਾਗ ਕਾਰਵਾਈ ਕਰਨ ਆ ਜਾਂਦਾ ਜਦੋਂ ਕਿਸਾਨ ਨੂੰ ਲੋੜ ਹੁੰਦੀ ਹੈ ਹਾਲਾਂਕਿ ਉਹ ਵਿਭਾਗ ਬਣਿਆ ਕਿਸਾਨਾਂ ਵਾਸਤੇ ਬਣਿਆ ਉਹ ਕਿਸਾਨਾਂ ਵਾਸਤੇ ਆ ਪਰ ਮਦਦ ਉਹ ਕਾਰਪੋਰੇਟਾਂ ਦੀ ਉੱਪਰਲੇ ਵਪਾਰੀਆਂ ਦੀ ਇਹਨਾਂ ਏਜੰਟਾਂ ਦੀ ਮਦਦ ਕਰ ਰਿਹਾ ਹੈਗਾ ਉਹ ਕੋਈ ਖੇਤੀਬਾੜੀ ਵਿਭਾਗ ਸਾਡੇ ਵਾਸਤੇ ਨਹੀਂ ਹੈਗਾ ਤਾਂ ਹੁਣ ਤੁਸੀਂ ਗੱਡੀ ਦਾ ਘਰਾਵ ਕੀਤਾ ਹੈਗਾ ਕੀ ਗੱਲਬਾਤ ਹੋਈ ਹੈ ਗੱਡੀ ਦਾ ਘਰਾਵ ਤਾਂ ਇਹ ਕੀਤਾ ਵੀ ਜਿੰਨਾ ਚਿਰ ਉਹ ਇਹ ਕਹਿੰਦੇ ਨਹੀਂ ਵੀ ਅਸੀਂ ਕਿਸਾਨ ਤੇ ਕੋਈ ਕਾਰਵਾਈ ਨਹੀਂ ਕਰਾਂਗੇ ਕਿਉਂਕਿ ਕਿਸਾਨ ਕੋਲੇ ਇੰਨੀ ਆਰਥਿਕ ਸਮਰੱਥਾ ਨਹੀਂ ਹੈਗੀ ਕੱਲ ਨੂੰ ਕੋਈ ਇੱਥੇ ਕੋਈ ਵਾਰਦਾਤ ਹੋ ਜਾਂਦੀ ਹੈ ਕਿਸਾਨ ਕੋਈ ਗਲਤ ਕੰਮ ਚੁੱਕ ਲੈਂਦਾ ਉਹਦਾ ਜ਼ਿੰਮੇਵਾਰ ਇਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਹੋਊਗੀ ਕਿਉਂਕਿ ਕਿਸਾਨ ਇੰਨਾ ਦੁਖੀ ਆ ਉਹਦੇ ਕੋਲੇ ਕੋਈ ਹੱਲ ਨਹੀਂ ਹੈਗਾ ਇਸ ਪਰਾਲੀ ਦਾ ਮੈ ਕੀ ਮਸ਼ੀਨਰੀ ਨਹੀਂ ਹੈਗੀ ਜਿਹੜੀ ਇਹਨੂੰ ਪਲਟਾ ਸਕੇ ਜਾਂ ਇਹਨੂੰ ਕੋਈ ਇਹਦਾ ਕੋਈ ਹੱਲ ਕਰ ਸਕੇ ਇਹ ਐਡੀ ਮਸ਼ੀਨਰੀ ਕਿਸਾਨ ਸਧਾਰਨ ਕਿਸਾਨ ਦੀ 35 ਲੱਖ ਦੀ ਮਸ਼ੀਨਰੀ ਨਹੀਂ ਖਰੀਦ ਸਕਦਾ ਇਸ ਪਿੰਡ ਚ ਨਾ ਕੋਈ ਸੁਸਾਇਟੀ ਆ ਨਾ ਕੋਈ ਵੀ ਉੱਥੋਂ ਕੋਈ ਸੰਦ ਹੋਊਗਾ ਸਾਡੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਸੁਸਾਇਟੀਆਂ ਨੇ ਉੱਥੇ ਵੀ ਕੋਈ ਸਰਕਾਰ ਨੇ ਪਰਾਲੀ ਚੱਕਣ ਦਾ ਪ੍ਰਬੰਧ ਨਹੀਂ ਕਰਿਆ ਜਦੋਂ ਸਰਕਾਰ ਕੋਈ ਇਸ ਪਾਸੇ ਨੂੰ ਕਦਮ ਵਧਾਵੇ ਫਿਰ ਕਿਸਾਨ ਵੀ ਉਹਦਾ ਸਾਥ ਦੇਣਗੇ ਉਸ ਗੱਲ ਦਾ ਪਰ ਜਦੋਂ ਹੁਣ ਕੋਈ ਸਰਕਾਰ ਇਹਦਾ ਹੱਲ ਕਰਨ ਦੀ ਬਜਾਏ ਉਲਟਾ ਪਰਚਿਆਂ ਦਾ ਰੋਭ ਆ ਜਿਹੜਾ ਉਲਟਾ ਕਿਸਾਨਾਂ ਤੇ ਦਾਅਵਾ ਪਾ ਰਹੀ ਆ ਫਿਰ ਇਹਦਾ ਕਿਸਾਨ ਜਾਂ ਫਿਰ ਲੜ ਸਕਦਾ ਜਾਂ ਖੁਦਕੁਸ਼ੀ ਕਰ ਸਕਦਾ ਦੋ ਹੀ ਰਾਹ ਨੇ ਅਸੀਂ ਲੜ ਰਹੇ ਹਾਂ ਅਸੀਂ ਕਿਸਾਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਆਪਾਂ ਨੇ ਖੁਦਕੁਸ਼ੀ ਵਾਲਾ ਰਾਹ ਨਹੀਂ ਚੁਣਨਾ ਗਲਤ ਰਾਹ ਨਹੀਂ ਚੁਣਨਾ ਆਪਾਂ ਨੇ ਸੰਘਰਸ਼ ਦਾ ਰਾਹ ਚੁਣਨਾ ਪਰ ਹੁਣ ਜਦੋਂ ਕਿਸਾਨ ਦੀ ਕੋਈ ਮਜਬੂਰੀ ਬਣ ਜੂ ਫਿਰ ਕਿਸਾਨ ਹੋਰ ਕੀ ਕਰੂਗਾ ਮਾਤਾ ਜੀ ਕੀ ਨਾਮ ਹੈ ਆਪਣਾ ਬਲਜੀਤ ਕੌਰ ਕਿਹੜਾ ਪਿੰਡ ਹੈ ਜੀ ਕਿਲਾਪਰੀਆਂ ਜੀ ਮਾਤਾ ਜੀ ਕਿਵੇਂ ਬੈਠੇ ਹੋ ਤੁਸੀਂ ਪੁਲਿਸ ਦੀ ਗੱਡੀ ਦਾ ਘਰਾਵ ਕੀਤਾ ਹੈ ਕੀ ਕਾਰਨ ਹੈਗਾ ਭਾਰਤੀ ਕਿਸਾਨ ਯੂਨੀਅਨ ਇਕਤਾ ਆਜ਼ਾਦ ਦੇ ਸੁਭਾ ਅਗੂ ਜੀ ਤੇ ਘਰਾਓ ਕੀਤਾ ਵੀਰ ਜੀ ਆਪਦੀ ਰਾਹੇ ਦਿਖਾਉਣ ਤੋਂ ਨੂੰ ਅੱਗ ਲਾਉਂਦੇ ਤੇ ਉੱਥੋਂ ਪੁਲਿਸ ਪ੍ਰਸ਼ਾਸਨ ਆ ਗਿਆ ਅੱਗ ਬੁਝਾਉਣ ਵਾਸਤੇ ਵੀ ਅਸੀਂ ਅੱਗ ਬੁਝਾਉਨੇ ਆ ਅਸੀਂ ਕਿਹਾ ਵੀ ਸਾਡੀ ਮਜਬੂਰੀ ਆ ਵੀਰ ਜੀ ਵੀ ਸਾਨੂੰ ਅੱਗ ਲਾਉਣੀ ਪਊਗੀ ਵੀ ਨਹੀਂ ਸਾਨੂੰ ਇਹਦਾ ਹੱਲ ਦੱਸੋ ਵੀ ਕੀ ਹੱਲ ਲੱਭੀ ਇਹਦਾ ਵੀ ਜਦੋਂ ਸਾਡੇ ਲਵੇ ਹੱਲ ਨਹੀਂ ਹੈਗਾ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਤੁਹਾਡੇ ਮੂਹਰੇ ਵੀ ਸਾਡੇ ਬੱਤ ਵਗ ਜੂਗੀ ਕਣਕ ਦੀ ਵੀ ਕਣਕ ਸਾਡੀ ਨਹੀਂ ਹਰੀ ਹੋਣੀ ਵੀ ਸਾਨੂੰ ਉਗਣਾ ਖਰਚਾ ਕਰਨਾ ਪਊਗਾ ਵੀ ਹੋਰ ਜਾ ਤੁਸੀਂ ਆਪਦੀ ਇੱਥੇ ਜਿਹੜੇ ਮਸ਼ੀਨਾਂ ਨੇ ਕੋਈ ਵੀ ਮਸ਼ੀਨਰੀ ਸਾਡੇ ਭੇਜੋ ਅਸੀਂ ਤਿਆਰਾਂਗੇ ਆਪਦੀ ਗੰਢਾ ਵਨ ਵਨ ਲੈ ਜੇ ਮਸ਼ੀਨਰੀ ਆ ਪਰ ਇਹ ਫੁੱਲ ਸੁਪਰਸਾਣ ਉਹਨਾਂ ਦੇ ਕਹਿਣ ਤੇ ਤਾਂ ਆ ਜਾਂਦਾ ਪਰ ਸਾਡੀ ਗੱਲਬਾਤ ਨੂੰ ਸਹਿਮਤ ਨਹੀਂ ਹੋ ਰਿਹਾ ਵੀ ਮੈਂ ਤਾਂ ਇੱਕ ਛੋਟੀ ਗੱਲ ਪਹਚਾ ਦੂੰ ਹਫਤੇ ਚ 20 ਦਿਨਾਂ ਚ ਇੰਨੇ ਸਾਡੀ ਬੱਤ ਲੰਘ ਜੀ ਫਿਰ ਅਸੀਂ ਕਰਾਂਗੇ ਕੀ ਸਾਡੇ ਜਵਾਕ ਭੁੱਖੇ ਮਰਨਗੇ 90 90 95 95000 ਤੇ ਠੇਕੇ ਤੇ ਅਸੀਂ ਲੈ ਕੇ ਜਮੀਨਾ ਇਤਕੀ ਜੀਰੀ ਨੇ ਸਾਨੂੰ ਇੰਨਾ ਘਾਟਾ ਦਿਖਾਇਆ 20 22 22 ਮਣ ਪੱਕੀ ਜੀਰੀ ਸਾਡੀ ਘਟ ਨਿਕਲਿਆ ਮੂਰੇ ਕਣਕ ਨਹੀਂ ਵਿਜ ਰਹੀ ਫਿਰ ਇਹ ਸਰਕਾਰ ਪੰਜਾਬ ਸਰਕਾਰ ਨੂੰ ਆਏ ਨਹੀਂ ਨਹੀਂਦਾ ਵੀ ਇਹ ਕਿਸਾਨਾਂ ਦਾ ਹੱਲ ਕਰਾਂਵੇਂ ਕੋਈ ਇਹ ਜਿਹੜੇ ਕਿਸਾਨ ਨੇ ਇੱਕ ਅੰਨਦਾਤਾ ਇਹਦਾ ਇਹਨਾਂ ਨੂੰ ਰਤਵਾ ਦਿੱਤਾ ਹੋਇਆ ਸੀ ਵੀ ਅੰਨਦਾਤਾ ਜੰਨਦਾਤਾ ਖੇਤਾਂ 'ਚ ਤੇ ਸੜਕਾਂ 'ਤੇ ਰੋਲਦਾ ਹੈਗਾ ਜਿਹੜਾ ਅੰਨਦਾਤਾ ਤੀਗਾ ਪਰ ਉਹ ਜਿਹੜੇ ਹੜਪੀੜਤ ਪਰਿਵਾਰ ਤੀਗਾ ਉਹਨਾਂ ਦੀ ਮਦਦ ਵੀ ਇਹ ਸਾਡੇ ਅੰਨਦਾਤੇ ਨੇ ਕੀਤੀ ਆ ਪਰ ਇਹ ਸਰਕਾਰ ਦੀ ਜਿਹੜੀ ਇਹ ਤਾਂ ਇੱਕੋ ਫੋਟੋ ਆਖਸਾਉਣ ਵਾਸਤੇ ਤੀ ਕਿਸਤੀ ਅਜ ਚੜਨ ਨੂੰ ਰੋਟੀ ਖਾ ਲਈ ਇਹਨੇ ਭੁੰਜੇ ਬਹਿ ਕੇ ਫੋਟੋ ਲਹਾ ਲਈ ਪਾਣੀ ਦੀ ਬੋਤਲ ਚੱਕੀ ਫੋਟੋ ਲਹਾ ਲਈ ਭਗਵੰਤ ਮਾਨ ਪਰ ਭਗਵੰਤ ਮਾਨ ਜਿਵੇਂ ਸਾਡੇ ਪੰਜਾਬ ਚ ਆਇਆ ਤੀ ਗਾ ਵੀ ਇੱਕ ਮੁੱਖ ਮੰਤਰੀ ਦਾ ਉਹ ਤਾਂ ਮਿਲਿਆ ਤੀ ਇਹਨੂੰ ਪਰ ਇਹਨੇ ਸਾਡੇ ਨਾਲ ਵਾਅਦੇ ਤਾਂ ਬੜੇ ਕੀਤੇ ਤੇ ਵੀ ਮੈਨੂੰ ਕੁਰਸੀ ਦਿਵਾਓ ਪਰ ਅਸੀਂ ਨੇ ਕੁਰਸੀ ਕਿਸਾਨਾਂ ਨੇ ਆਏ ਦਵਾਈ ਤੀ ਵੀ ਜਦੋਂ ਅਸੀਂ ਦਿੱਲੀ ਦੋਲਣ ਕਰ ਰਹੇ تھے ਜੇ ਵੀ ਦੇ ਵਿੱਚ ਪਰ ਇਹ ਜਿਹੜੀ ਮੋਦੀ ਸਰਕਾਰ ਤੀ ਕੀ ਮੋਦੀ ਸਰਕਾਰ ਤੋਂ ਅਸੀਂ ਤੰਗ ਹੋ ਕੇ ਸੈਂਟਰ ਦੀ ਸਰਕਾਰ ਤੋਂ ਪਰ ਇਹ ਭਗਵੰਤ ਮਾਨ ਅਸੀਂ ਤੁਸੀਂ ਤੇ ਬਿਠਾਇਆ ਸੀ ਪਰ ਵਾਦੇ ਬੜੇ ਕਰਕੇ ਆਏ ਦੀ ਕਹਿੰਦਾ ਸੀ ਪਿੰਡਾਂ 'ਚ ਸਰਕਾਰ ਚੱਲੂਗੀ ਕੰਮ ਕਰਦਾ ਮੁੰਡਾ ਪਰ ਅੱਜ ਆਮ ਕਰਦੇ ਮੁੰਡੇ ਨੇ ਆ ਸਾਡਾ ਸਾਹ ਬੰਦ ਕਰਖਿਆ ਕਿਸਾਨਾਂ ਦਾ ਬੈਠੇ ਨੇ ਸੜਕਾਂ ਤੇ ਖੇਤਾਂ 'ਚ ਨਾਲ ਹੀ ਬੀਬੀਆਂ ਬੈਠੀਆਂ ਨੇ ਨਾਲੇ ਮੇਰੇ ਵੀਰ ਨਾਲੇ ਮੇਰੇ ਬੱਚੇ ਆ ਬੈਠਿਆਂਗੇ ਪਰ ਜੇ ਸਰਕਾਰ ਐਂ ਚਾਹੁੰਦੀ ਹੋਊਗੀ ਵਿਖਾਨੀ ਕਿਸਾਨਾਂ ਨੂੰ ਐ ਖਤਮ ਕਰ ਦੂ ਕਿਸਾਨੀ ਐ ਖਤਮ ਹੋਣ ਵਾਲੀ ਨਹੀਂ ਹੈ ਹਾਂ ਸਰ ਕੀ ਨਾਮ ਹੈ ਆਪਣਾ ਐਸ ਐਚਓ ਲੋਂਗਵਾਲ ਜੀ ਸਰ ਕਿੱਥੇ ਪਹੁੰਚੇ ਹੋ ਤੇ ਕੀ ਮਸਲਾ ਹੈਗਾ ਜੀ ਇਸੀ ਆ ਵੇਰ ਕਰਦੇ ਫਿਰਦੇ ਆ ਜੀ ਕਿਸਾਨਾਂ ਨੂੰ ਸਟੱਬਲ ਵਰਨਿੰਗ ਨੂੰ ਡਿਸਕਰੀਸ ਕਰਨ ਲਈ ਠੀਕ ਹੈ ਜੀ ਸੋ ਫਿਰ ਜੀ ਅੱਛਾ ਕਿੱਥੇ ਪਹੁੰਚੇ ਸੀ ਸਰ ਕਿਹੜਾ ਪਿੰਡ ਸੀ ਕੀ ਮਾਮਲਾ ਹੋਇਆ ਕਿਲਾਪਰੀਆਂ ਆਏ ਆ ਜੀ ਅਸੀਂ ਅੱਛਾ ਠੀਕਾ ਕਿਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ ਬਾ ਕੁਛ ਨਹੀਂ ਅਸੀਂ ਦੇਖ ਰਿਹਾ ਕਿਸਾਨਾਂ ਦਾ ਇਕੱਠੇ ਹੋਏ ਸੀ ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਆਂ ਵੀ ਸਟੱਬਲ ਵਰਨਿੰਗ ਦਾ ਖਿਆਲ ਰੱਖੋ ਜੀ ਕਿਤਰਾ ਵਗੈਰਾ ਤੁਹਾਡਾ ਕੀਤਾ ਗਿਆ ਸਮਗੱਦੀ ਨਹੀਂ ਅਜੇ ਤਾਂ ਆਏ ਆ ਜੀ ਕਿਸਾਨ ਗੱਲ ਕਰ ਰਹੇ ਆ ਸਰ ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ ਵੱਡੀ ਗਿਣਤੀ 'ਚ ਇਕੱਠੇ ਹੋ ਗਏ ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ ਕਿਉਂਕਿ ਕਿਤਨਾ ਕਿਤੇ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ ਨਹੀਂ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਸਟੱਬਲ ਵਰਨਿੰਗ ਨਾ ਕਰੋ ਜੀ ਇਹਦੀਆਂ ਗੰਢਾਂ ਬਣਾਓ ਪੀਲਜ ਬਣਾਓ ਜਾਂ ਸੁਪਰ ਸੀਟਰ ਹੈਪੀ ਸੀਟਰ ਨਾਲ ਵਜਾਈ ਕਰੋ ਸਰ ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼ ਅਸੀਂ ਜਿੰਨੇ ਕ ਸਾਢੇ ਆਈ ਹੈ ਜੀ ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨਹੀਂ ਹੈਗੇ ਹੁਣ ਸਰ ਜਿਹੜੇ ਕਿਸਾਨ ਦੇ ਖੇਤ ਚ ਅੱਗ ਲੱਗੀ ਸੀ ਉਹਦੇ ਉਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ ਉਸੇ ਤਰ੍ਹਾਂ ਐਕਸ਼ਨ ਹੋਊਗਾ ਠੀਕ ਹੈ